ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਫਿਰੋਜ਼ਪੁਰ ਪੁਲਿਸ ਨੇ ਬਾਈ ਕਰੋੜ ਰੁਪਏ ਦੀ ਮੁੱਲ ਦੀ ਸਾਢੇ ਚਾਰ ਕਿਲੋ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਨਸ਼ਾ ਤਸਕਰ ਦੀ ਪਹਿਚਾਣ ਨਿਰਮਲ ਸਿੰਘ ਵਜੋਂ ਹੋਈ ਹੈ। ਉਸ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੋਏ ਨੇ। ਪੁਲਿਸ ਨੇ ਪਿੰਡ ਰੱਤਾਖੇੜਾ ਦੇ ਸੇਮ ਨਾਲਾ ਉੱਪਰ ਨਾਕੇਬੰਦੀ ਕੀਤੀ ਹੋਈ ਸੀ, ਜਿੱਥੇ ਮੋਟਰਸਾਈਕਲ ਸਵਾਰ ਸੋਨੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਤਲਾਸ਼ੀ ਦੇ ਦੌਰਾਨ ਉਸ ਕੋਲੋਂ ਚਾਰ ਕਿਲੋ ਪੰਜ ਸੌ ਸੋਲਾਂ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ। ਮੁੱਢਲੀ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਕਿ ਇਹ ਹੈਰੋਇਨ pakistan ਤੋਂ ਡਰੋਨ ਰਾਹੀਂ ਮੰਗਵਾਈ ਜਾਂਦੀ ਸੀ ਅਤੇ ਸੋਨੂ ਅੱਗੇ ਇਸ ਦੀ ਸਪਲਾਈ ਕਰਦਾ ਸੀ। ਪੁਲਿਸ ਹੁਣ ਉਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਖੰਗਾਲ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਕਈ ਵੱਡੇ ਇਨਪੁਟ ਹੱਥ ਲੱਗੇ ਨੇ ਅਤੇ ਜਲਦੀ ਹੀ ਹੋਰ ਨਸ਼ਾ ਤਸਕਰ ਗਿਰਫਤ ਵਿੱਚ ਆ ਸਕਦੇ ਨੇ।
ਜਿਹੜੇ ਯੁੱਧ ਨਸ਼ਿਆਂ ਵਿਰੁੱਧ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਫਿਰੋਜ਼ਪੁਰ ਰੇਂਜ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਲਗਾਤਾਰ ਅ, ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਇਹਨਾਂ ਤੇ ਯੁੱਧ ਸਾਡੇ ਵੱਲੋਂ ਜਾਰੀ ਹੈ ਨਸ਼ਿਆਂ ਦੇ ਖਿਲਾਫ, ਉਹਦੇ ਵਿੱਚ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਸਾਡੇ ਐਸਪੀਡੀ ਸਾਹਿਬ, ਡੀਐਸਪੀ ਆਰ ਤੇ ਐਸਐਚਓ ਘੱਲ ਖੁਰਦ ਅਤੇ ਵੀ ਇਹਨਾਂ ਦੀ ਸੀਆਈਏ ਇੰਚਾਰਜ ਵੱਲੋਂ ਤੇ ਡੀਐਸਪੀ ਡੀ, ਇਹਨਾਂ ਸਾਰਿਆਂ ਵੱਲੋਂ ਦੋ ਮੁਕੱਦਮਿਆਂ ਦੇ ਵਿੱਚ ਇਹਨਾਂ 'ਚ ਦੋ ਬੰਦੇ ਅਰੈਸਟ ਕਰਕੇ ਇਹਨਾਂ ਪਾਸੋਂ ਇੱਕ ਮੁਕੱਦਮੇ 'ਚ ਚਾਰ ਕਿਲੋ ਪੰਜ ਸੌ ਸੋਲਾਂ ਗ੍ਰਾਮ ਹੈਰੋਇਨ ਤੇ ਇੱਕ ਮੋਬਾਈਲ ਫੋਨ ਤੇ ਇੱਕ ਅ, ਦੂਸਰੇ ਮੁਕੱਦਮੇ 'ਚ ਚਾਰ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ ਜੀ।
ਸਰ, ਇਹ ਚਾਰ ਕਿਲੋ ਜਿਹੜੀ ਫੜੀ ਹੈਗੀ ਹੈ, ਇਹ ਸਰ ਕਿੱਥੋਂ ਫੜੀ ਹੈ ਔਰ ਇਹ ਪਹਿਲਾਂ ਵੀ ਇਹਨਾਂ ਦੇ ਅ, ਜਿਹੜਾ ਹੈਗਾ ਮੁਕੱਦਮਾ ਦਰਜ ਹੈਗਾ ਕੋਈ?
ਇਹ ਜਿਹੜੇ ਨਿਰਮਲ ਸਿੰਘ ਉਰਫ ਸੋਨੂ ਹੈ ਜੀ, ਪੱਚੀ ਸਾਲ ਉਮਰ ਹੈ, ਪੁੱਤਰ ਜਗੀਰ ਸਿੰਘ, ਵਾਸੀ ਨਿਹੰਗਾ ਵਾਲੇ ਝੁੱਗੇ, ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ। ਇਹਦੇ ਤੋਂ ਇਹ ਰੱਤਾ ਖੇੜਾ ਪਿੰਡ ਦੇ ਏਰੀਏ 'ਚ, ਘੱਲਖੁਰ ਦੇ ਏਰੀਏ ਦੇ ਵਿੱਚ ਇਸ ਤੋਂ ਬਰਾਮਦਗੀ ਕੀਤੀ ਗਈ ਹੈ ਤੇ ਇਹਦੇ ਤੇ ਪਹਿਲਾਂ ਅਜੇ ਦੇਖ ਰਹੇ ਹਾਂ ਪਹਿਲਾਂ ਮੁਕੱਦਮਾ ਕੋਈ ਹੈ ਕਿ ਨਹੀਂ ਹੈ। ਐਵੇਂ ਜਿਹੜਾ ਦੂਸਰਾ ਬੰਦਾ ਅਰੈਸਟ ਕੀਤਾ ਗੁਰਜੀਤ ਸਿੰਘ, ਅ, ਮੁਕੱਦਮਾ ਨੰਬਰ ਇੱਕ ਸੌ ਸਤਵੰਜਾ 'ਚ, ਜਿਹਦੇ ਤੋਂ ਚਾਰ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਉਹਦੇ ਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ। ਉਹ ਦੋਨੇ ਇੱਕ ਸਨੈਚਿੰਗ ਵਗੈਰਾ ਦਾ, ਲੁੱਟ ਖੋਹ ਦਾ ਆਰਮਜ਼ ਐਕਟ ਤੇ ਇਹ ਦੂਸਰਾ ਵੀ ਆਰਮਜ਼ ਐਕਟ ਦਾ ਮੁਕੱਦਮਾ ਪਹਿਲਾਂ।
ਸਰ, ਜਿਹੜੀ ਚਾਰ ਕਿਲੋ ਤੋਂ ਉੱਪਰ ਫੜੀ ਗਈ, ਸਾਢੇ ਚਾਰ ਕਿਲੋ, ਉਹ pakistan ਤੋਂ ਉਧਰੋਂ ਹੀ ਆਈ ਹੈ ਜਾਂ ਕਿਉਂਕਿ ਹੈਵੀ ਰਿਕਵਰੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ, ਉਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੌਰਾਨ ਇਹੀ ਪਤਾ ਲੱਗਿਆ ਵੀ ਉਹ pakistan ਤੋਂ ਆਈ ਹੈ ਤੇ ਹੋਰ ਵੀ ਸਾਨੂੰ ਇਸ ਦੇ ਨਾਲ ਦੇ ਸਾਥੀਆਂ ਦੇ ਸੰ- ਸੰਬੰਧੀ ਜਾਣਕਾਰੀ ਮਿਲੀ ਹੈ ਪੁੱਛਗਿੱਛ ਤੇ, ਤੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿੰਨੀ ਕੁ ਉਮਰ ਦਾ ਜੀ ਮੁੰਡਾ ਇਹ?
ਇਹ ਇੱਕ ਜਿਹੜਾ ਨਿਰਮਲ ਸਿੰਘ ਉਰਫ ਸੋਨੂ ਆ, ਪੱਚੀ ਸਾਲ ਦੀ ਉਮਰ ਹੈ ਜੀ। ਜਿਹੜਾ ਦੂਸਰਾ ਹੈ ਗੁਰਜੀਤ ਸਿੰਘ, ਉਹ ਚੌਵੀ ਸਾਲ ਦਾ।
ਇਹ ਸਰ ਕਿੱਥੋਂ ਦਾ ਰਹਿਣ ਵਾਲਾ ਗੁਰਜੀਤ ਸਿੰਘ?
ਗੁਰਜੀਤ ਸਿੰਘ ਅ, ਪੁੱਤਰ ਸੁਖਜੀਤ ਸਿੰਘ, ਵਾਸੀ ਪਿੰਡ ਖਾਨੇਕੇ, ਥਾਣਾ ਸਦਰ ਦਾ ਰਹਿਣ ਵਾਲਾ ਜੀ।